ਗੁਰੂ ਨਾਨਕ ਫਾਊਂਡੇਸ਼ਨ ਪਬਲਿਕ ਸਕੂਲ ਪਟਿਆਲਾ ਵੱਲੋਂ ਇੰਡੀਅਨ ਰੈੱਡ ਕਰਾਸ ਸੁਸਾਇਟੀ ਚੰਡੀਗੜ੍ਹ ਅਤੇ ਲਾਇਨਸ ਕਲੱਬ ਪਟਿਆਲਾ ਦੇ ਸਹਿਯੋਗ ਨਾਲ ਵਿਸ਼ਾਲ ਖੂਨਦਾਨ ਕੈਂਪ ਲਗਾਇਆ ਗਿਆ। ਇਸ ਕੈਂਪ ਵਿੱਚ ਬੜੇ ਉਤਸ਼ਾਹ ਨਾਲ ਬੱਚਿਆਂ ਦੇ ਪੇਰੈਂਟਸ ਵੱਲੋਂ ਖੂਨਦਾਨ ਕਰਕੇ ਬੇਸ਼ਕੀਮਤੀ ਜਾਨਾਂ ਬਚਾਉਣ ਵਿੱਚ ਆਪਣਾ ਯੋਗਦਾਨ ਪਾਇਆ ਗਿਆ। ਇਸ ਮੌਕੇ ਬੋਲਦਿਆਂ ਸਾਕੇਤ ਪ੍ਰੋਜੈਕਟ ਡਾਇਰੈਕਟਰ ਮੈਡਮ ਪਰਮਿੰਦਰ ਕੌਰ ਮਲਚੰਦਾ ਨੇ ਦੱਸਿਆ, ਪੂਰੇ ਜ਼ਿਲ੍ਹੇ ਵਿੱਚ ਸਾਕੇਤ ਤੇ ਇੰਡੀਅਨ ਰੈੱਡ ਕਰਾਸ ਸੁਸਾਇਟੀ ਵੱਲੋਂ ਵਿਸ਼ਵ ਰੈੱਡ ਕਰਾਸ ਸਪਤਾਹ ਮਨਾਇਆ ਜਾ ਰਿਹਾ, ਜਿਸ ਵਿੱਚ ਵੱਖ-ਵੱਖ ਗਤੀਵਿਧੀਆਂ ਅਧੀਨ ਸਕੂਲਾਂ, ਕਾਲਜਾਂ ਤੇ ਆਮ ਪਬਲਿਕ ਨਾਲ ਮਿਲ ਕੇ ਪ੍ਰੋਗਰਾਮਾਂ ਦਾ ਆਯੋਜਨ ਕੀਤਾ ਜਾ ਰਿਹਾ ਹੈ। ਕੈਂਪ ਦਾ ਉਦਘਾਟਨ ਡਾਇਰੈਕਟਰ ਸਕੂਲ ਵੱਲੋਂ ਕੀਤਾ ਗਿਆ ਤੇ ਇਸ ਕੈਂਪ ਵਿੱਚ ਬਤੌਰ ਮੁੱਖ ਮਹਿਮਾਨ ਡੀਐਸਪੀ ਟ੍ਰੈਫਿਕ ਕਰਨੈਲ ਸਿੰਘ ਅਤੇ ਮੈਡਮ ਸਿੰਦਰਪਾਲ ਕੌਰ ਵਾਲੀਆ ਨੇ ਸ਼ਿਰਕਤ ਕੀਤੀ।
ਰੈੱਡ ਕਰਾਸ ਦੇ ਉੱਤੇ ਬਲੱਡ ਡੋਨੇਸ਼ਨ ਜਿਹੜਾ ਕੈਂਪ ਲਗਾਇਆ ਗਿਆ, ਬਹੁਤ ਹੀ ਵਧੀਆ ਉਪਰਾਲਾ ਹੈਗਾ। ਸੋ ਸਾਡੇ ਵੱਲੋਂ ਹਮੇਸ਼ਾ ਹੀ ਇਹੋ ਜਿਹੇ ਜਿਹੜੇ ਨੇ ਉਪਰਾਲੇ ਸਮੇਂ-ਸਮੇਂ ਸਿਰ ਕੀਤੇ ਜਾਂਦੇ ਨੇ, ਜਿਸ ਤਰ੍ਹਾਂ blood donation camp, medical camp, ਸਕੂਲਾਂ ਦੇ ਵਿੱਚ ਡਰੱਗਸ ਦੇ ਪ੍ਰਤੀ ਅਵੇਅਰਨੈਸ, ਲੋਕਾਂ ਨੂੰ, ਬੱਚਿਆਂ ਨੂੰ ਜਾਗਰੂਕ ਕਰਨਾ ਤਾਂ ਜੋ ਨਸ਼ਿਆਂ ਤੋਂ ਬਚ ਸਕਣ ਅਤੇ ਨਾਲ ਹੀ ਪੋਲਿਊਸ਼ਨ ਨੂੰ ਜਿਹੜਾ ਹੈ ਸਾਫ਼ ਸੁਥਰਾ ਰੱਖਣਾ। ਉਹਦੇ ਲਈ ਜਿਹੜਾ ਹੈ ਪਲਾਸਟਿਕ ਦੀ ਜਿਹੜੀ ਪਾਰਕਾਂ ਦੇ ਵਿੱਚ, ਮੁਹੱਲਿਆਂ ਦੇ ਵਿੱਚ ਉਹਨਾਂ ਨੂੰ ਇਕੱਠਾ ਕਰਕੇ ਉਸ ਨੂੰ ਇੱਕ ਜਗ੍ਹਾ ਤੇ ਉਹ ਕਰਕੇ ਅੱਗ ਲਗਾ ਕੇ ਉਸ ਨੂੰ ਪੋਲਿਊਸ਼ਨ ਨੂੰ ਖਤਮ ਕਰਨਾ, ਪਲਾਂਟੇਸ਼ਨ ਦਾ ਵੱਧ ਤੋਂ ਵੱਧ ਕਰਨਾ ਤਾਂ ਜੋ ਬੂਟਿਆਂ ਨੂੰ ਲਗਾ ਕੇ ਅੱਛੀ ਜਿਹੜੀ ਹੈ ਆਕਸੀਜਨ ਮਿਲ ਸਕੇ ਤੇ ਵੱਧ ਤੋਂ ਵੱਧ ਜਿਹੜਾ ਹੈ ਹਰਿਆਵਲ ਅਸੀਂ ਪੈਦਾ ਕਰ ਸਕੀਏ। ਤੇ ਇਹਦੇ ਨਾਲ ਹੀ ਸਾਡੇ ਵੱਲੋਂ ਜਿਹੜਾ ਹੈ ਐਚ ਆਈ ਵੀ ਜਿਹੜੇ ਪੇਸ਼ੈਂਟ ਨੇ, ਉਹਨਾਂ ਤੇ ਵੀ ਕੰਮ ਕੀਤਾ ਜਾ ਰਿਹਾ ਹੈ। ਇਹ ਸਾਰਾ ਕੰਮ ਜਿਹੜਾ ਹੈ Indian Red Cross Society Punjab State Branch Chandigarh ਵੱਲੋਂ, ਜਿਨ੍ਹਾਂ ਦੇ ਕਿ ਸਾਡੇ ਸਕੱਤਰ ਸਾਹਿਬ ਸਰਦਾਰ ਸ਼ਿਵ ਦੁਲਾਰ ਸਿੰਘ ਢਿੱਲੋਂ ਜੀ, ਰਿਟਾਇਰਡ ਆਈਏਐਸ, ਉਹਨਾਂ ਦੀ ਅਗਵਾਈ ਦੇ ਵਿੱਚ ਜਿਹੜਾ ਹੈ ਇਹ ਫਸਟ ਏਡ ਦੀਆਂ ਟ੍ਰੇਨਿੰਗ ਤੇ blood donation camp, medical camp, drug addiction centre ਪੂਰੇ ਪੰਜਾਬ ਦੇ ਵਿੱਚ ਚੱਲ ਰਹੇ ਨੇ ਤੇ ਸਾਰੀ ਸਮੁੱਚੀ ਟੀਮ ਉਹਨਾਂ ਦੀ ਅਗਵਾਈ ਦੇ ਵਿੱਚ ਸਾਰੀਆਂ ਐਨਜੀਓ ਨੂੰ ਲੈ ਕੇ, ਸਾਰਿਆਂ ਨੂੰ ਲੈ ਕੇ ਸੁਸਾਇਟੀ ਤੇ ਪਟਿਆਲਾ ਡਿਸਟ੍ਰਿਕਟ ਦੇ ਵਿੱਚ ਅਸੀਂ ਆਪਣੀਆਂ ਸੇਵਾਵਾਂ ਨਿਭਾ ਰਹੇ ਹਾਂ ਤੇ ਪੂਰੇ ਪੰਜਾਬ ਦੇ ਵਿੱਚ ਇਹ ਸਾਡੇ ਜਿਹੜੇ ਉਪਰਾਲੇ ਨੇ ਦਿਨ ਬਰ ਦਿਨ ਲਗਾਤਾਰ ਚੱਲ ਰਹੇ ਨੇ। ਚਾਹੇ ਕੋਈ ਡਿਜ਼ਾਸਟਰ ਆਵੇ, ਡਿਜ਼ਾਸਟਰ ਦੇ ਵਿੱਚ ਵੀ ਸਾਡੇ ਵੱਲੋਂ ਵੱਧ ਚੜ੍ਹ ਕੇ ਸ਼ਮੂਲੀਅਤ ਕੀਤੀ ਜਾਂਦੀ ਆ। ਸੋ ਹਰ ਸਮੇਂ ਜਿਹੜਾ ਹੈ ਰੈੱਡ ਕਰਾਸ ਦੀਆਂ ਟੀਮਾਂ ਤਿਆਰ ਰਹਿੰਦੀਆਂ ਨੇਗੀਆਂ। ਸੋ ਅੱਜ ਗੁਰੂ ਨਾਨਕ ਫਾਊਂਡੇਸ਼ਨ ਦਾ ਬਹੁਤ ਹੀ ਵਧੀਆ ਉਪਰਾਲਾ।
ਲਾਇਨ ਕਲੱਬ ਪਟਿਆਲਾ ਨੂੰ ਅੱਜ ਲਾਇਨ ਕਲੱਬ ਪਟਿਆਲਾ ਦੇ ਵੱਲੋਂ।
ਹਾਂਜੀ। ਅੱਛਾ, ਲਾਇਨ ਕਲੱਬ ਪਟਿਆਲਾ ਦਾ ਵੀ ਬਹੁਤ ਹੀ ਵਧੀਆ ਉਪਰਾਲਾ, ਜਿਨ੍ਹਾਂ ਵੱਲੋਂ ਇਹ ਬਲੱਡ ਡੋਨੇਸ਼ਨ ਜਿਹੜਾ ਕੈਂਪ ਲਗਾਇਆ ਗਿਆ। ਸੋ ਗੁਰੂ ਨਾਨਕ ਫਾਊਂਡੇਸ਼ਨ ਦੀ team, Lion Club Patiala, Youth Federation Club, Indian Red Cross Society Punjab State Branch Chandigarh, Rajindra Hospital Blood Bank ਦੀ ਟੀਮ, ਇਹਨਾਂ ਸਾਰਿਆਂ ਦਾ ਹੀ ਅਸੀਂ ਜਿਹੜਾ ਹੈ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ।
ਤੇ red cross.
ਮੈਂ ਪ੍ਰਧਾਨ ਲਾਇਨਸ ਕਲੱਬ ਪਟਿਆਲਾ ਪ੍ਰੀਮੀਅਰ ਵੱਲੋਂ ਡਾਕਟਰ ਐਸ ਕੇ ਵਰਮਾ ਬੋਲ ਰਿਹਾ।
ਮੇਰੇ ਹਿਸਾਬ ਨਾਲ ਖੂਨਦਾਨ ਸਭ ਤੋਂ ਉੱਤਮ ਦਾਨਾਂ ਵਿੱਚੋਂ ਮੰਨਿਆ ਜਾਣਾ ਚਾਹੀਦਾ ਹੈ, ਕਿਉਂਕਿ ਇਹਦੇ ਵਿੱਚ ਤੁਹਾਡਾ ਲੱਗਦਾ ਕੁਝ ਨਹੀਂ। ਜੋ ਤੁਸੀਂ ਇਹ ਦਾਨ ਦੇ ਰਹੇ ਹੋ, ਇਹ ਦਾਨ ਤਾਂ ਰੱਬ ਨੇ ਇੰਤਜ਼ਾਮ ਐਸਾ ਕੀਤਾ ਵੀ ਇੱਕ ਹਫ਼ਤੇ 'ਚ ਪੂਰਾ ਹੋ ਜਾਣਾ ਹੈ। ਸੋ ਮੇਰੇ ਹਿਸਾਬ ਨਾਲ ਖੂਨਦਾਨ ਵਰਗਾ ਉੱਚ ਦਾਨ ਕੋਈ ਨਹੀਂ। ਮੈਂ ਸਾਰੇ ਜਿਨ੍ਹਾਂ ਨੇ ਇੱਥੇ ਬਲੱਡ ਡੋਨੇਟ ਕਰਨ ਵਾਸਤੇ ਆਏ ਨੇ, ਪਾਰਟਿਸਿਪੇਟ ਕਰ ਰਹੇ ਨੇ, ਉਹਨਾਂ ਸਾਰਿਆਂ ਦਾ ਬਹੁਤ ਧੰਨਵਾਦ ਕਰਦਾ ਕਿ ਸਾਡੇ ਲਾਇਨਸ ਕਲੱਬ ਵੱਲੋਂ ਲਗਾਇਆ ਕੈਂਪ ਕਾਮਯਾਬੀ ਵੱਲ ਵਧ ਰਿਹਾ ਹੈ। ਆਲਰੇਡੀ ਵੀਹ ਤੋਂ ਉੱਪਰ ਰਜਿਸਟ੍ਰੇਸ਼ਨ ਹੋ ਚੁੱਕੀ ਹੈ, ਹੋਰ ਵੀ ਡੋਨਰ ਆ ਰਹੇ ਨੇ। ਸਾਨੂੰ ਇਸ ਗੱਲ ਦੀ ਬਹੁਤ ਖੁਸ਼ੀ ਹੈ ਕਿ ਤੁਹਾਡੀ ਪਾਰਟਿਸਿਪੇਸ਼ਨ ਬੜੀ ਅੱਛੀ ਹੋਈ ਹੈ। ਇਹ ਸਕੂਲ ਦਾ ਮੈਂ ਬਹੁਤ ਧੰਨਵਾਦ ਕਰਦਾ।
ਗੁਰੂ ਨਾਨਕ ਫਾਊਂਡੇਸ਼ਨ ਪਬਲਿਕ ਸਕੂਲ ਪਟਿਆਲਾ ਵੱਲੋਂ ਬਲੱਡ ਡੋਨੇਸ਼ਨ ਕੈਂਪ ਲਗਾਇਆ ਗਿਆ ਹੈ। ਮੈਡਮ ਡਾਇਰੈਕਟਰ ਮੈਡਮ ਨੇ ਇਹ ਸੋਚਿਆ ਵੀ ਆਪਾਂ ਰੈੱਡ ਕਰਾਸ ਦਿਵਸ ਆ ਰਿਹਾ ਹੈ, ਇਹਦੇ ਮੌਕੇ ਤੇ ਕੁਝ ਅੱਛਾ ਕਰੀਏ। ਤਾਂ ਮੈਂ ਇਹਨਾਂ ਨੂੰ ਬੇਨਤੀ ਕੀਤੀ, ਖੂਨਦਾਨ ਕੈਂਪ ਲਾਓ। ਪਹਿਲਾਂ ਵੀ ਇੱਥੇ ਲਾਇਆ ਸੀਗਾ। ਤੋਂ ਅੱਜ ਇਹਨਾਂ ਦੀ ਹਿੰਮਤ ਦੇ ਨਾਲ ਬੜੀ ਅਪਰੋਚ ਕੀਤੀ ਆ ਸਟਾਫ ਨੇ ਵੀ, ਪੇਰੈਂਟਸ ਨੂੰ, ਦੋਸਤਾਂ ਨੂੰ, ਮਿੱਤਰਾਂ ਨੂੰ, ਸਟਾਫ ਨੂੰ ਮੋਟੀਵੇਟ ਕੀਤਾ ਹੈ ਤੇ ਕਾਫੀ ਲੋਕੀ ਮੋਟੀਵੇਟ ਕਰਕੇ ਇੱਥੇ ਆਏ ਆ। ਤੇ ਮੈਨੂੰ ਤਾਂ ਸਭ ਤੋਂ ਬੜੀ ਖੁਸ਼ੀ ਆ ਵੀ ਤੁਹਾਡੇ ਭਲਵਾਨ ਜੀ ਵਰਗੇ ਡੋਨਰ ਜਿਹੜੇ ਨੱਬੇ ਵਾਰੀ ਖੂਨਦਾਨ ਕਰ ਚੁੱਕੇ ਆ, ਦੁਨੀਆ ਦੀ ਇੱਕ ਮਿਸਾਲ ਹੈ, ਕਿਉਂਕਿ ਲੋਕੀ ਡਰਦੇ ਆ ਖੂਨਦਾਨ ਕਰਾਂਗੇ ਪਤਾ ਨਹੀਂ ਕਿਆ ਹੋ ਜਾਏਗਾ, ਲੇਕਿਨ ਤੁਹਾਨੂੰ ਲੋਕਾਂ ਨੂੰ ਦੇਖ ਕੇ ਇਹਨਾਂ ਨੂੰ ਲੱਗਦਾ ਹੈ ਯਾਰ ਜੇ ਇਹ ਕਰ ਸਕਦੇ ਆ ਤਾਂ ਅਸੀਂ ਵੀ ਕਰ ਸਕਦੇ ਹਾਂ। ਤਾਂ ਤੁਹਾਡੀ ਤੇ ਆਮ ਲੋਕਾਂ ਦੀ ਰੈੱਡ ਕਰਾਸ ਵੱਲੋਂ ਬੜਾ ਵੱਡਾ ਉੱਦਮ ਆ। ਪੰਜਾਬ ਦੇ ਵਿੱਚ ਇਹ ਨਵੀਂ ਮੂਵਮੈਂਟ ਸ਼ੁਰੂ ਕੀਤੀ ਆ ਵੀ ਅਸੀਂ ਹਰ ਬੰਦੇ ਨੂੰ ਖੂਨਦਾਨ ਕਰਕੇ ਬਚਾਉਣ ਦੀ ਕੋਸ਼ਿਸ਼ ਕਰਾਂਗੇ। ਤਾਂ ਮੈਡਮ ਪਰਮਿੰਦਰ ਜੀ ਦਾ ਬੜਾ ਯੋਗਦਾਨ ਆ, ਸਾਡੇ ਢਿੱਲੋਂ ਸਾਹਿਬ ਬੜਾ ਹਿੰਮਤ ਕਰ ਰਹੇ ਆ, ਅੱਠ ਨੂੰ ਵੀ ਕਰ ਰਹੇ ਆ, ਅਸੀਂ ਵੀ ਕਰ ਰਹੇ ਆ, ਕਿਉਂਕਿ ਅਸੀਂ ਚਾਹੁੰਦੇ ਹਾਂ ਵੀ ਲੋਕਾਂ ਦੀ ਇੱਕ ਭਾਵਨਾ ਜਾਗੇ, ਅਸੀਂ ਕਿਸੇ ਨੂੰ ਬਚਾਉਣਾ ਹੈ।
ਪਹਿਲੇ ਤੇ ਮੈਂ ਰੱਬ ਦਾ ਬਹੁਤ ਸ਼ੁਕਰਗੁਜ਼ਾਰ ਕਰਦੀ ਹਾਂ ਕਿ ਇਹ ਵਾਲਾ ਆਈਡੀਆ ਮੇਰੇ ਦਿਮਾਗ ਦੇ ਵਿੱਚ ਪਾਉਣ ਵਾਲਾ ਮਾਲਕ ਹੀ ਹੈ ਕਿ ਪੜ੍ਹਾਈ ਤੋਂ ਇਲਾਵਾ ਸਾਨੂੰ ਬੱਚਿਆਂ ਨੂੰ ਕੁਝ ਹੋਰ ਵੀ ਸਿਖਾਉਣਾ ਚਾਹੀਦਾ ਹੈ, ਜਿਹਦੇ ਨਾਲ ਬੱਚਿਆਂ ਨੂੰ ਪਤਾ ਲੱਗੇ ਕੇਅਰਿੰਗ, ਸ਼ੇਅਰਿੰਗ, ਦੂਸਰਿਆਂ ਦਾ ਦੁੱਖ ਦਰਦ ਕੀ ਹੁੰਦਾ ਹੈ। ਅੱਜ ਕੱਲ੍ਹ ਤੁਸੀਂ ਦੇਖੋ, ਬੱਚਿਆਂ ਨੂੰ ਪੜ੍ਹਾਈ ਦੇ ਨਾਲ ਨਾਲ ਪਤਾ ਨਹੀਂ ਹੈ ਔਰ ਕਈ ਬਿਮਾਰੀਆਂ, ਕਈ ਡਰੱਗਸ, ਕਈ ਚੀਜ਼ਾਂ 'ਚ ਹੋਰ ਬੱਚੇ ਲੱਗੇ ਹੋਏ ਹੈ। ਤੇ ਮੈਂ ਬਤੌਰ ਡਿਪਟੀ ਡਾਇਰੈਕਟਰ ਕੰਮ ਕਰ ਰਹੀ ਹਾਂ ਗੁਰੂ ਨਾਨਕ ਫਾਊਂਡੇਸ਼ਨ ਮੈਨੇਜਮੈਂਟ ਦੇ ਵਿੱਚ, ਤੇ ਅੱਜ ਅਸੀਂ ਖੂਨਦਾਨ ਕੈਂਪ ਲਗਾਇਆ ਹੈ ਤੇ ਅਸੀਂ ਬਹੁਤ thanks ਕਰਦੇ ਹਾਂ ਲਾਇਨਸ ਕਲੱਬ ਦਾ, ਰੈੱਡ ਕਰਾਸ ਦਾ, ਇਹਨਾਂ ਦੇ ਸਹਿਯੋਗ ਦੇ ਨਾਲ ਇਹ ਸਭ ਕੁਝ, ਤੇ ਟੀਮ ਰਜਿੰਦਰਾ ਹਸਪੀਟਲ ਦੀ ਸਾਡੇ ਨਾਲ ਹੈ ਤੇ ਸਾਰਿਆਂ ਦਾ ਅਸੀਂ ਸ਼ੁਕਰਗੁਜ਼ਾਰ ਕਰਦੇ ਹਾਂ। ਬਹੁਤ ਵੱਡਾ ਸ਼ੁਕਰਗੁਜ਼ਾਰ ਅਸੀਂ ਕਾਕਾ ਵਰਮਾ ਜੀ ਦਾ ਵੀ ਕਰਦੇ ਹਾਂ, ਕਿਉਂਕਿ ਉਹ ਇੱਕ ਸੋਸ਼ਲ ਵਰਕਰ ਨੇ, ਉਹਨਾਂ ਨੂੰ ਦੇਖ ਕੇ ਬੜੀ ਮੋਟੀਵੇਸ਼ਨ ਮਿਲਦੀ ਹੈ। ਔਰ ਮੈਂ ਪਰਸਨਲੀ ਕਹਿੰਦੀ ਹਾਂ ਕਿ ਜਦੋਂ ਸਾਨੂੰ ਕਦੀ ਵੀ ਲੱਗਦਾ ਹੈ ਕਿ ਇਸ ਕੋਈ ਰੋਡ ਸੇਫਟੀ ਕਰਾਈਏ, ਕੋਈ ਡਰੱਗਸ ਦਾ ਕਰਾਈਏ, ਕੋਈ ਟ੍ਰੈਫਿਕ ਤੇ ਕਰਾਈਏ, ਉਹਨਾਂ ਨੇ ਹਮੇਸ਼ਾ ਸਾਡਾ ਸਾਥ ਦਿੱਤਾ ਤੇ ਮੋਟੀਵੇਟ ਕੀਤਾ। ਔਰ ਅੱਜ ਜਦੋਂ ਅਸੀਂ ਕੈਂਪ ਸ਼ੁਰੂ ਕੀਤਾ, ਮੈਨੂੰ ਬੜੀ ਦੇਖ ਕੇ ਖੁਸ਼ੀ ਹੋਈ ਕਿ ਮੇਰੇ ਆਪਣੇ ਸਕੂਲ ਦੇ ਬੱਚੇ ਜਿਹੜੇ ਅਠਾਰਾਂ ਸਾਲ ਦੇ ਹੋ ਚੁੱਕੇ ਨੇ, ਉਹਨਾਂ ਨੇ ਦਿੱਤਾ ਔਰ ਉਹਨਾਂ ਨੂੰ ਮੈਂ ਥੰਬਸ ਅਪ ਕੀਤਾ। ਐਨ I S ਸਾਡੇ ਕੋਲ ਅਕੈਡਮੀ ਹੈ ਇੱਥੇ, ਉੱਥੋਂ ਆ ਕੇ ਪਲੇਅਰਸ ਨੇ ਦਿੱਤਾ। ਮੈਨੂੰ ਬਹੁਤ ਦੇਖ ਕੇ ਖੁਸ਼ੀ ਹੋਈ। ਇਹਦੇ ਨਾਲ ਉਹਨਾਂ ਨੂੰ ਪਤਾ ਲੱਗ ਰਿਹਾ ਸੀ, ਸਿਖਾ ਰਹੇ ਹਾਂ ਬੱਚਿਆਂ ਨੂੰ ਕਿ ਤੁਸੀਂ ਦੇਖੋ ਕਿ ਇਹ ਤੁਹਾਡੇ ਖੂਨ ਦੇਣ ਦੇ ਨਾਲ ਕਿੰਨੀਆਂ ਜ਼ਿੰਦਗੀਆਂ ਬਚਾਈਆਂ ਬਚਾਈਆਂ ਜਾਣਗੀਆਂ। ਬੱਚੇ ਕਿੰਨਾ ਅਹਿਸਾਸ ਕਰ ਰਹੇ ਨੇ, ਇਹਨੂੰ ਕਹਿੰਦੇ ਨੇ ਕਿ ਸੈਂਸਿਟਿਵਿਟੀ ਅਸੀਂ ਬੱਚਿਆਂ 'ਚ ਜਗਾ ਰਹੇ ਹਾਂ। ਇਹ ਬੱਚਾ ਹੁਣ ਘਰ ਜਾ ਕੇ ਸ਼ੇਅਰ ਕਰੇਗਾ ਇਹ ਗੱਲ, ਆਪਣੇ ਮਾਪੇ ਨੂੰ ਮੋਟੀਵੇਟ ਕਰੇਗਾ, ਆਪਣੇ ਭੈਣ ਭਰਾਵਾਂ ਨੂੰ, ਨੇਬਰਸ ਨੂੰ, ਰਿਸ਼ਤੇਦਾਰ ਨੂੰ ਮੋਟੀਵੇਟ ਕਰੇਗਾ, ਕਿਉਂਕਿ ਸਕੂਲ ਨੇ ਪੜ੍ਹਾਉਣਾ ਤਾਂ ਹੈ ਹੀ ਹੈ, ਲੇਕਿਨ ਕੁਝ ਐਕਸਟਰਾ ਜਿਹੜਾ ਅਸੀਂ ਕਰਾਂਗੇ, ਉਹ ਮੈਸੇਜ ਸੁਸਾਇਟੀ ਨੂੰ ਜਾਣਾ ਚਾਹੀਦਾ ਕਿ ਇਹ ਸਕੂਲ ਖੂਨ ਦੇ ਕੈਂਪ ਲਗਾ ਕੇ ਇੱਕ ਸ਼ੋਅ ਕਰ ਰਿਹਾ ਕਿ ਇੱਕ ਹਿਊਮੈਨਿਟੀ ਦੀ ਅਸੀਂ ਸੇਵਾ ਕਰਨਾ ਚਾਹੁੰਦੇ ਹਾਂ ਤੇ ਕਰ ਰਹੇ ਹਾਂ ਤੇ ਅੱਗੇ ਵੀ ਕਰਦੇ ਰਵਾਂਗੇ ਅਸੀਂ। ਪਰ ਇਹ ਤਾਂ ਹੀ ਪੋਸੀਬਲ ਹੈ ਪੇਰੈਂਟਸ ਦੇ ਸਹਿਯੋਗ ਦੇ ਨਾਲ, ਸਾਨੂੰ ਰੈੱਡ ਕਰਾਸ, ਡਾਕਟਰਸ ਤੇ ਹੋਰ ਵੀ ਜਿਹੜੇ ਸਾਡੇ ਫਰੈਂਡਸ, ਸਾਰਿਆਂ ਦਾ ਅਸੀਂ ਧੰਨਵਾਦ ਕਰਦੇ ਹਾਂ। ਇਹਨਾਂ ਦੇ ਨਾਲ ਮਿਲ ਕੇ ਅਸੀਂ ਸਾਰਾ ਕੁਝ ਕਰਦੇ ਹਾਂ ਔਰ ਮੇਰਾ ਸਕੂਲ ਸਟਾਫ ਬਹੁਤ ਡੈਡੀਕੇਟ ਹੈ, ਮੇਰੀ ਮੈਨੇਜਮੈਂਟ ਵੀ, ਤੇ ਸਭ ਤੋਂ ਵੱਧ thanks ਉਸ ਆਲਮਾਈਟੀ ਦਾ ਜਿਹੜਾ ਰਸਤਾ ਦਿਖਾ ਰਿਹਾ ਮੈਨੂੰ ਐਜ਼ ਅ ਲੀਡਰ, ਤੇ ਉਹ ਵਿਜ਼ਨ ਮੈਂ ਆਪਣਾ ਫਿਰ ਥੱਲੇ ਪਾਸ ਕਰਦੀ ਹਾਂ ਆਪਣੇ ਸਟਾਫ ਦੇ ਵਿੱਚ ਕਿ ਮੈਂ ਆਪਾਂ ਇਦਾਂ ਕਰੀਏ, ਤੇ ਉਹ ਸਹਿਯੋਗ ਸਾਨੂੰ ਮਿਲਦਾ ਹੈ। ਤੇ ਪਰਮਾਤਮਾ ਕਰੇ ਸਾਡਾ ਸਕੂਲ ਦਿਨ ਦੁਗਣੀ ਚਾਰ ਚੌਗਣੀ ਤਰੱਕੀ ਕਰੇ ਤੇ ਸਰਬੱਤ ਦਾ ਭਲਾ ਮੰਗਦੇ ਆ। ਦੁਨੀਆ ਦੇ ਵਿੱਚ ਇਸ ਟਾਈਮ ਬਹੁਤ ਕ੍ਰਾਈਸਿਸ ਦਾ ਟਾਈਮ ਆ, ਸਾਰਿਆਂ ਨੂੰ ਰੱਬ ਸੁਮੱਤ ਦੇ ਕੇ।